ਹਿੱਟ ਐਂਡ ਰਨ ਕਾਨੂੰਨ 'ਚ ਬਦਲਾਅ ਕਰਨ ਦੀ ਜੋ ਤਜਵੀਜ਼ ਰੱਖੀ ਗਈ ਹੈ, ਉਸ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਪੰਜਾਬ 'ਚ ਹਾਲੇ ਵੀ ਟਰਾਂਸਪੋਰਟਰਾਂ ਦਾ, ਡਰਾਈਵਰਾਂ ਦਾ, ਟੈਕਸੀ ਚਾਲਕਾਂ ਦਾ ਚੱਕਾ ਜਾਮ ਹੈ। ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪਰ ਇੱਥੇ ਗੌਰ ਕਰਨ ਵਾਲੀ ਗੱਲ ਇਹ ਵੀ ਹੈ ਕਿ ਇਹ ਕਾਨੂੰਨ, ਇਹ ਨਵੇਂ ਬਦਲਾਅ ਸਿਰਫ ਹੈਵੀ ਵਹੀਕਲਸ ਤੇ ਹੀ ਲਾਗੂ ਨਹੀਂ ਹੋਣਗੇ। ਇਹ ਕਾਨੂੰਨ, ਇਹ ਬਦਲਾਅ ਹਰ ਵਾਹਨ ਤੇ ਲਾਗੂ ਹੋਵੇਗਾ, ਇੱਥੋਂ ਤੱਕ ਕਿ ਮੈਡੀਕਲ ਪ੍ਰੈਕਟੀਸ਼ਨਰਸ ਤੱਕ ਤੇ ਵੀ। ਜੀ ਹਾਂ, ਲੋ ਰਿਪੋਰਟ ਵੇਖੋ।
ਭਾਵੇਂ ਕੇਂਦਰ ਨਾਲ ਟਰਾਂਸਪੋਰਟ ਯੂਨੀਅਨ ਦੀ ਸਹਿਮਤੀ ਬਣ ਗਈ ਸੀ, ਯੂਨੀਅਨ ਨੇ ਚੱਕਾ ਜਾਮ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਸੀ, ਪਰ ਕੇਂਦਰ ਤੇ ਯੂਨੀਅਨ ਦੀ ਬਣੀ ਇਸ ਸਹਿਮਤੀ ਦਾ ਪੰਜਾਬ 'ਚ ਕੋਈ ਅਸਰ ਵੇਖਣ ਨੂੰ ਨਹੀਂ ਮਿਲ ਰਿਹਾ। ਪੰਜਾਬ 'ਚ ਹਾਲੇ ਵੀ ਟਰਾਂਸਪੋਰਟਰਾਂ ਦਾ, ਟਰੱਕ ਡਰਾਈਵਰਾਂ ਦਾ ਚੱਕਾ ਜਾਮ ਜਾਰੀ ਹੈ। ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਡਰਾਈਵਰਾਂ ਨੇ ਕਈ ਥਾਈਂ ਸੂਬੇ ਦੇ ਵਿੱਚ ਹਾਈਵੇ ਜਾਮ ਕਰ ਦਿੱਤੇ ਨੇ, ਤਾਂ ਕਿਤੇ ਕੇਂਦਰ ਸਰਕਾਰ ਖਿਲਾਫ ਡਰਾਈਵਰਾਂ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ, ਤਾਂ ਕਿਤੇ ਬੱਸ ਚਾਲਕਾਂ ਨੇ ਵੀ ਆਪਣੀ ਬੱਸਾਂ ਤੇ ਬ੍ਰੇਕਾਂ ਲਗਾ ਦਿੱਤੀਆਂ ਨੇ। ਤਾਂ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜਦੋਂ ਤੱਕ ਖੁਦ ਕੇਂਦਰੀ ਗ੍ਰਹਿ ਮੰਤਰੀ ਇਸ ਗੱਲ ਦਾ ਆਸ਼ਵਾਸਨ ਨਹੀਂ ਦਿੰਦੇ ਕਿ ਇਹ ਨਵਾਂ ਹਿੱਟ ਐਂਡ ਰਨ ਕਾਨੂੰਨ ਵਾਪਸ ਲੈ ਲਿਆ ਜਾਵੇਗਾ, ਉਦੋਂ ਤੱਕ ਇਹ ਪ੍ਰਦਰਸ਼ਨ, ਇਹ ਚੱਕਾ ਜਾਮ ਇਸ ਤਰ੍ਹਾਂ ਜਾਰੀ ਰਹੇਗਾ।
ਭਾਜੀ, ਰੋਲਾ ਡਰਾਈਵਰ ਦਾ ਹੀ, ਉਹ ਕਿਸੇ ਦਾ ਰੋਲਾ ਹੈ ਹੀ ਨਹੀਂ, ਕਿਉਂਕਿ ਡਰਾਈਵਰਾਂ ਦੇ ਗਲ ਇਹਨਾਂ ਨੇ 7 ਲੱਖ ਰੁਪਇਆ ਤੇ 10 ਸਾਲ ਸਜ਼ਾ ਪਾਈ ਹੈ। ਤੇ 7 ਲੱਖ ਰੁਪਇਆ ਡਰਾਈਵਰ ਕੋਲ ਹੋਵੇ, ਮੇਰੇ ਹਿਸਾਬ ਨਾਲ ਜਿੰਨੇ ਮੇਰੇ ਭਰਾ ਖੜੇ, ਅੱਧੇ ਵਿੱਚੋਂ ਕੰਮ ਹੀ ਨਹੀਂ ਕਰਨਗੇ ਡਰਾਈਵਰੀ ਦਾ। ਮੌਤ ਦੇ 24 ਘੰਟੇ ਮੌਤ ਦੇ ਅੱਗੇ ਰਹਿੰਦੇ ਅਸੀਂ, ਠੀਕ ਹੈ ਜੀ। ਇੱਧਰ ਦਾ ਮਾਲ ਉੱਧਰ ਪਹੁੰਚਾਉਂਦੇ ਆ, ਉੱਧਰ ਦਾ ਮਾਲ ਇੱਧਰ ਪਹੁੰਚਾਉਂਦੇ ਆ। ਤੇ ਜਿਹੜਾ ਕੋਈ ਮੇਰਾ ਵੀਰ ਆਪਣੇ ਸਹੀ ਰਸਤੇ ਜਾ ਰਿਹਾ, ਕੋਈ ਦੂਸਰਾ ਆ ਕੇ ਕਾਰ ਵਾਲਾ ਵਾੜਦਾ ਹੈ ਜਾਂ ਕੋਈ ਹੋਰ ਮਰਦਾ ਹੈ, ਸਭ ਕੁਝ ਡਰਾਈਵਰ, ਸਭ ਡਰਾਈਵਰ ਜਿੰਨੇ ਵੀ ਨੇ, ਉਹ ਕੀੜੀ ਵੀ ਨਹੀਂ ਮਰਨ ਦਿੰਦੇ। ਪਰ ਜੇ ਕੋਈ ਬੰਦਾ ਕੋਈ ਗਲਤ ਆ ਰਿਹਾ, ਜੇ ਕੋਈ ਬੰਦਾ ਗਲਤ ਆ ਰਿਹਾ ਤੇ ਉਹਨੂੰ ਡਰਾਈਵਰ ਕਿਵੇਂ ਬਚਾ ਲੇਗਾ ਜੇ ਥੱਲੇ ਵੜ ਗਿਆ ਸਾਡੇ? ਉਲਟਾ ਡਰਾਈਵਰ ਨੂੰ 7 ਲੱਖ ਰੁਪਇਆ ਗਿਆ, ਇੰਸ਼ੋਰੈਂਸ ਦੇ ਰਹੀ ਹੈ। ਜੇ ਤੁਸੀਂ ਉਹਨਾਂ ਨਹੀਂ ਰੱਜ ਰਹੇ ਤੇ ਡਰਾਈਵਰ 7 ਲੱਖ ਨਾਲ ਰੱਜੋਗੇ? 10 ਸਾਲ ਦੀ ਸਜ਼ਾ ਹੋਗੀ। ਜੇ ਉਹਦੇ ਕੋਲ ਪੈਸਾ ਨਹੀਂ ਹੈਗਾ ਡਰਾਈਵਰ ਕੋਲ, ਉਹ 20 ਚ ਕਨਵਰਟ ਹੋ ਗਈ। ਸਰ, 20 ਸਾਲ ਬਾਅਦ ਮੈਂ ਬਾਹਰੋਂ ਆਵਾਂ, ਮੇਰੇ ਬੱਚੇ ਕਿੱਥੇ ਜਾਣਗੇ?
ਇਹਨਾਂ ਟਰਾਂਸਪੋਰਟਰਾਂ, ਬੱਸ ਡਰਾਈਵਰਾਂ ਨੂੰ ਹੁਣ ਟੈਕਸੀ ਚਾਲਕਾਂ ਦਾ ਵੀ ਸਾਥ ਮਿਲ ਰਿਹਾ ਹੈ। ਟੈਕਸੀ ਚਾਲਕਾਂ ਵੱਲੋਂ ਆਪਣੀ ਗੱਡੀਆਂ 'ਚ ਕਾਲੀ ਝੰਡੀਆਂ ਲਗਾ ਹਿੱਟ ਐਂਡ ਰਨ ਕਾਨੂੰਨ 'ਚ ਕੀਤੇ ਗਏ ਇਸ ਬਦਲਾਵ ਦਾ ਵਿਰੋਧ ਕੀਤਾ ਜਾ ਰਿਹਾ ਹੈ। ਡਰਾਈਵਰ ਇਸ ਨੂੰ ਕਾਲਾ ਕਾਨੂੰਨ ਕਰਾਰ ਦੇ ਰਹੇ ਨੇ।
एक्सीडेंट बाई चांस होते हैं, है ना? अगर एक्सीडेंट हो गया, मेरे जैसे ड्राइवर, सिर्फ पीली प्लेट वाला ड्राइवर नहीं, कोई भी ड्राइवर, चाहे वो टू व्हीलर वाला है, चाहे कार वाला है, अगर उसको बचाने की कोशिश करेगा, उसके लिए रुकेगा, तो हमारे देश की जो भीड़ है, जो मेंटलिटी है हमारे समाज की, वो मरने वाले को बचाएंगे नहीं, वो जो बचाना है ड्राइवर, उसको पकड़ के मार देंगे, यानी मॉब लिंचिंग जिसको बोलते हैं वो कर देंगे। तो ये कानून में एक गलती है जी। दूसरे हम देखते हैं कि बहुत सारी वीडियो ऐसी भी आई हैं, कुछ लोग जान के सुसाइड करते हैं, सुसाइड करने के मकसद से गाड़ियों के नीचे आते हैं। तो बताओ जी, उसमें वो ड्राइवर का क्या कसूर रह गया? कहाँ से इतनी बड़ी अमाउंट भरेगा वो? किस किस चीज़ का वो 10 साल की सज़ा भुगतेगा?
ਅਸੀਂ ਵੀਰ ਜੀ, ਪ੍ਰਦਰਸ਼ਨ ਸਾਡਾ ਡਰਾਈਵਰਾਂ ਦਾ ਹੈਗਾ ਸਰਕਾਰ ਖਿਲਾਫ, ਜਿਹੜਾ ਸਰਕਾਰ ਨੇ ਸਾਡੇ ਤੇ ਕਾਨੂੰਨ ਲਾਤੇ ਕਾਲੇ ਵੀ ਡਰਾਈਵਰ ਨੂੰ 10 ਸਾਲ ਦੀ ਸਜ਼ਾ ਹੈ ਤੇ 7 ਲੱਖ ਰੁਪਏ ਜੁਰਮਾਨਾ। ਜੇ ਡਰਾਈਵਰਾਂ ਕੋਲੇ ਇੰਨਾ ਪੈਸਾ ਹੈਗਾ ਤਾਂ ਫਿਰ ਡਰਾਈਵਰ ਡਰਾਈਵਰੀ ਕਰਨੀ ਹੀ ਛੱਡ ਦੇਣਗੇ, ਦਿਹਾੜੀ ਵੱਲ ਨੂੰ ਹੀ ਜਾਣਗੇ, ਕਿਉਂ ਵੀ ਡਰਾਈਵਰ ਦਾ ਪਿੱਛੇ ਸਾਰਾ ਪਰਿਵਾਰ ਹੁੰਦਾ, ਸੜਕਾਂ ਤੇ ਅਸੀਂ ਜਾਂਦੇ ਹਾਂ। ਉਸ ਤੋਂ ਬਾਅਦ ਜੇ ਸਰਕਾਰ ਕਹਿੰਦੀ ਏ ਵੀ ਜਿਵੇਂ ਡਰਾਈਵਰ ਦੇ ਮੰਨ ਲਓ ਐਕਸੀਡੈਂਟ ਦੌਰਾਨ ਡਰਾਈਵਰ ਭੱਜਦਾ, ਤਾਂ ਡਰਾਈਵਰ ਭੱਜਣ 'ਚ ਹੋਰ ਦੱਸੋ ਕੀ ਕਰੇ? ਜੇ ਉੱਥੇ ਖੜਦਾ ਤਾਂ ਲੋਕ ਉਹਦੇ ਨਾਲ ਕੁੱਟਮਾਰ ਕਰਦੇ ਆ। ਕੋਈ ਡਰਾਈਵਰ ਦੇ ਕਿਸੇ ਪਾਸੇ ਵੀ ਇਹ ਨਹੀਂ ਵੀ ਡਰਾਈਵਰ ਦੇ ਕੋਈ ਹੱਕ ਵਿੱਚ ਖੜਦਾ, ਕਦੇ ਨਹੀਂ ਕੋਈ ਖੜਦਾ ਡਰਾਈਵਰ ਨੂੰ। ਇੱਕ ਅਸੀਂ ਸਰਕਾਰ ਤੋਂ ਇਹੀ ਮੰਗ ਏ ਵੀਰੇ, ਜੋ ਇਹ ਕਾਲੇ ਕਾਨੂੰਨ ਇਹਨਾਂ ਨੇ ਲਿਆਂਦੇ ਨੇ, ਇਹਨਾਂ ਨੂੰ ਰੱਦ ਕੀਤਾ ਜਾਵੇ।
ਕੀ ਮੰਗ ਕਰਦੇ ਹੋ?
ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਕਾਨੂੰਨ ਸਿਰਫ ਹੈਵੀ ਵਹੀਕਲਾਂ ਲਈ ਨਹੀਂ, ਹਰ ਕਿਸੇ ਲਈ ਹੈ। ਕਾਨੂੰਨ ਦੇ ਜਾਣਕਾਰਾਂ ਦਾ ਇਹ ਵੀ ਦਾਅਵਾ ਹੈ ਕਿ ਇਹ ਕਾਨੂੰਨ ਆਮ ਗੱਡੀਆਂ ਤੇ ਟੂ ਵੀਲਰ ਵਾਲਿਆਂ ਤੇ ਵੀ ਲਾਗੂ ਹੋਵੇਗਾ, ਇੱਥੋਂ ਤੱਕ ਕਿ ਮੈਡੀਕਲ ਪ੍ਰੈਕਟਿਸ ਕਰਨ ਵਾਲਿਆਂ ਤੇ ਵੀ। ਜੀ ਹਾਂ, ਮੈਡੀਕਲ ਪ੍ਰੈਕਟਿਸ ਕਰਨ ਵਾਲਿਆਂ ਦੀ ਲਾਪਰਵਾਹੀ ਨਾਲ ਹੋਈ ਮਰੀਜ਼ ਦੀ ਮੌਤ ਤੇ ਵੀ ਇਸ ਕਾਨੂੰਨ ਦੀਆਂ ਇਹ ਧਾਰਾਵਾਂ ਲਾਗੂ ਹੋਣਗੀਆਂ। ਨਵੀਂ ਤਜਵੀਜ਼ ਮੁਤਾਬਕ ਹਿੱਟ ਐਂਡ ਰਨ ਦੇ ਮਾਮਲੇ ਦੇ ਵਿੱਚ 10 ਸਾਲ ਦੀ ਕੈਦ ਤੇ 7 ਲੱਖ ਰੁਪਏ ਦਾ ਜੁਰਮਾਨੇ ਦੀ ਸਜ਼ਾ ਹੈ।
ਕਿ ਜੇ ਤੁਹਾਡੇ ਕੋਲ ਕੋਈ ਗਲਤੀ ਹੋ ਗਈ ਹੈ, ਐਕਸੀਡੈਂਟ ਹੋ ਗਿਆ ਤੁਹਾਡੀ ਗਲਤੀ ਨਾਲ ਜਾਂ ਕਿਸੇ ਹੋਰ ਦੇ ਐਕਸੀਡੈਂਟ ਗਲਤੀ ਨਾਲ ਐਕਸੀਡੈਂਟ ਹੋਇਆ, ਤਾਂ ਤੁਹਾਡੇ ਵਾਸਤੇ ਸਜ਼ਾ ਉਹੀ ਹੈਗੀ 5 ਸਾਲ। ਤੁਸੀਂ ਜਾ ਕੇ, ਕਈ ਵਾਰ ਕੀ ਹੁੰਦਾ, ਐਕਸੀਡੈਂਟ ਹੋ ਗਿਆ, ਮੋਬ ਉੱਥੇ ਇਕੱਠਾ ਹੋ ਗਿਆ, ਮੋਬ ਦੇ ਡਰ ਤੋਂ ਡਰਾਈਵਰ ਭੱਜ ਜਾਂਦਾ, ਪਰ ਉਹਨੂੰ ਪ੍ਰੋਟੈਕਸ਼ਨ ਅਜੇ ਵੀ ਹੈਗੀ, ਪਹਿਲੇ ਵੀ ਸੀਗੀ। ਜੇ ਤੁਸੀਂ ਜਾ ਕਰਕੇ ਉੱਧਰੋਂ ਆਪਣੀ ਜਾਨ ਬਚਾ ਕਰਕੇ ਮੋਬ ਤੋਂ ਤੁਸੀਂ ਕਿਸੇ ਮੈਜਿਸਟ੍ਰੇਟ ਕੋਲ, ਤੁਸੀਂ ਕਿਸੇ ਥਾਣੇ ਦੇ ਅਫਸਰ ਕੋਲ ਜਾਂ ਕਿਸੇ ਆਪਣੇ ਟਰਾਂਸਪੋਰਟਰ ਨੂੰ ਜਾਂ ਤਾਂ ਆਪਣੇ ਮਾਲਿਕ ਨੂੰ ਜਾ ਕੇ ਦੱਸਦੇ, ਉਹ ਪੁਲਿਸ ਨੂੰ ਇਨਫੋਰਮ ਕਰ ਦਿੰਦਾ ਹੈ, ਤਾਂ ਤੁਹਾਡੀ ਸਜ਼ਾ ਉਹੀ ਹੈ 5 ਸਾਲ ਵਾਸਤੇ। ਅਗਰ ਤੁਸੀਂ ਨਹੀਂ ਕਿਸੇ ਨੂੰ ਇਨਫੋਰਮ ਕੀਤਾ, ਬਾਅਦ 'ਚ ਤੁਸੀਂ ਗ੍ਰਿਫਤਾਰ ਹੋ ਗਏ, ਤਾਂ ਉਹ ਜਿਹੜਾ ਸਬ ਕਲਾਜ਼ 2 ਲਗਾਇਆ ਹੈ 106 'ਚ, ਉੱਥੇ ਤੁਸੀਂ ਫਾਲ ਕਰੋਗੇ, then ਤੁਹਾਨੂੰ 10 ਸਾਲ ਦੀ ਸਜ਼ਾ ਹੋ ਸਕਦੀ ਹੈ। ਤੇ ਉਹ 10 ਸਾਲ ਵਾਸਤੇ ਕੋਈ ਟਰੱਕ ਜਾਂ ਬੱਸ ਜਾਂ ਇਹਨਾਂ ਦੇ ਖਾਸ ਸਪੈਸ਼ਲ ਨਹੀਂ ਹੈਗੀ। ਉਹ ਜਿਹੜਾ ਬੰਦਾ ਗੱਡੀ ਚਲਾ ਰਿਹਾ ਹੈ, ਉਹਦੇ ਅੰਦਰ ਮੈਂ ਵੀ ਹਾਂ, ਉਹਦੇ ਅੰਦਰ ਤੁਸੀਂ ਵੀ ਹੋ, ਉਹਦੇ ਅੰਦਰ ਸਕੂਟਰ ਵਾਲਾ ਵੀ ਹੈਗਾ, ਉਹਦੇ ਅੰਦਰ ਬੱਸ ਵਾਲਾ ਵੀ ਹੈਗਾ, ਕਾਰ ਵਾਲਾ ਵੀ ਹੈਗਾ, ਸਭ ਵਾਸਤੇ ਪ੍ਰੋਵੀਜ਼ਨ ਹੈਗਾ। ਇਹ ਜਿਹੜਾ ਮਿਸਕਨਸੈਪਸ਼ਨ ਫੈਲ ਰਿਹਾ ਹੈ, ਇਹ ਗਲਤ ਫੈਲ ਰਿਹਾ ਹੈ। ਇਹ ਸਜ਼ਾ ਸਭ ਵਾਸਤੇ ਇੱਕ ਬਰਾਬਰ ਹੈਗੀ। ਇਹ ਡਾਕਟਰ ਦੀ ਨੈਗਲੀਜੈਂਸ ਪ੍ਰੂਵ ਹੋ ਗਈ ਇਸੇ ਸੈਕਸ਼ਨ 'ਚ, ਉੱਥੇ ਵੀ ਡਾਕਟਰ ਨੂੰ ਸਜ਼ਾ ਦਾ ਪ੍ਰਾਵਧਾਨ ਕੀਤਾ ਹੈ ਅਪ ਟੂ 2 ਇਅਰਸ। ਸੋ ਦਿਸ ਇਹ ਜਿਹੜਾ ਆ ਰਿਹਾ, ਫਸਟ ਟਾਈਮ ਆ ਰਿਹਾ ਆਈਪੀਸੀ 'ਚ।
ਤਾਂ ਜੀ ਆ ਇੱਕ ਪਾਸੇ ਟੈਕਸੀਆਂ, ਬੱਸਾਂ ਤੇ ਟਰੱਕਾਂ ਦਾ ਚੱਕਾ ਜਾਮ ਹੈ, ਤਾਂ ਦੂਜੇ ਪਾਸੇ ਮਹਿੰਗਾਈ ਵੀ ਆਸਮਾਨ ਛੂਹਣ ਲੱਗੀ ਹੈ ਤੇ ਆਮ ਲੋਕ ਖੱਜਲ ਖੁਆਰ ਹੋ ਰਹੇ ਨੇ। ਤਾਂ ਹੁਣ ਵੇਖਣਾ ਇਹ ਹੋਵੇਗਾ ਕਿ ਇਸ ਮਸਲੇ ਦਾ ਹੱਲ ਕੀ ਨਿਕਲਦਾ ਹੈ। Bureau report, PTC news.